ਚਿੜੀਆ ਲੈ ਲਓ ਚਿੜੀਆ, ਰੰਗ ਬਰੰਗੀ ਚਿੜੀਆ, 150 ਦਾ ਜੋੜਾ ਜੀ, 150 ਦਾ ਜੋੜਾ। ਓ ਗੱਲ ਸੁਣੋ ਮੇਰੀ ਚੁੱਕੇ, ਤੁਸੀਂ ਸਾਲਿਓ ਕੀ ਇਹ ਕੰਜਰਖਾਨਾ ਜਿਹਾ ਬਣਾਇਆ? ਜਾਨਵਰ ਸਾਲਿਓ ਕਿੱਥੋਂ ਕੈਦ ਕਰਦੇ ਹੁੰਨੇ ਹੋ ਤੁਸੀਂ? ਓ ਨਾ ਨਾ ਜਨਾਬ, ਇਹ ਜਾਨਵਰ ਤਾਂ ਆਪਣੇ ਮੋਦੀ ਸਾਹਿਬ ਦੇ ਨੇ, ਮੈਂ ਤਾਂ ਆਪਾਂ ਦਿਹਾੜੀ ਤੇ ਭਾਈ ਇਹਨਾਂ ਦੇ ਨਾਲ ਗੇੜਾ ਲਵਾ ਦਈਦਾ। ਓ ਤੁਸੀਂ ਜਾਣ ਦੋ, ਜਾਣ ਦੋ ਚੁੱਕੇ, ਸ਼ਰਮ ਕਰੋ ਸਾਲਿਓ, ਠੰਡ ਪੈਂਦੀ ਆ, ਬੇਜ਼ਬਾਨਾਂ ਨੂੰ ਪਿੰਜਰੇ 'ਚ ਤਾੜੀ ਫਿਰਦੇ ਹੋ। ਪਹਿਲਾਂ ਸਾਲਿਓ ਅਗਲੇ ਨੂੰ ਵੇਚ ਦਿੰਦੇ ਹੋ, ਬਾਅਦ 'ਚ ਉਹੀ ਫੇਰ ਫੜ ਲੈਂਦੇ ਹੋ। ਓ ਨਾ ਨਾ ਜਨਾਬ, ਮੈਨੂੰ ਨਹੀਂ ਪਤਾ ਜਨਾਬ, ਇਹ ਤਾਂ ਮੋਦੀ ਸਾਹਿਬ ਹੀ ਕਿਤੋਂ ਲੈ ਕੇ ਆਉਂਦੇ ਹੁੰਦੇ ਨੇ ਫੜ ਕੇ, ਪਤਾ ਨਹੀਂ ਬਈ ਕਿਹੜੇ ਜੰਗਲਾਂ ਚੋਂ ਲਿਆਉਂਦੇ ਨੇ। ਮੈਂ ਤਾਂ ਅੱਜ ਹੀ ਗੇੜਾ ਲਵਾਉਣ ਆਇਆ ਇਹਨਾਂ ਨਾਲ ਦਿਹਾੜੀ ਤੇ। ਓ ਲੈ ਗੱਲ ਸੁਣ ਲੈ ਚੁੱਕੇ ਮੇਰੀ, ਮੈਨੂੰ ਸਾਲੀ ਹਿੰਦੀ ਜੀ ਤਾਂ ਇਹਦੇ ਨਾਲ ਬੋਲਣੀ ਨਹੀਂ ਆਉਂਦੀ, ਇਹਨੂੰ ਪੰਜਾਬੀ 'ਚ ਨਾ ਸਮਝਾ ਦੀਂ ਵੀ ਪੰਜਾਬ 'ਚ ਐਂਟਰੀ ਨਹੀਂ ਹੈਗੀ ਤੇਰੀ, ਆਪ ਬਾਹਰ ਜਾ ਕੇ ਜਿੱਥੇ ਮਰਜ਼ੀ ਵੇਚ ਲੈ।
Subscribe now and press the bell icon. Never miss an update.